ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਦਾ ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ ਉਨਾਹਠ ਗਿਆਰਾਂ ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਪਿੰਡ ਮਾਲਾਖੇੜੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਦਿਖਾਵਾਂਗੇ ਪੰਜ ਪਸ਼ੂ, ਤੋਕੜਾਂ, ਗੱਭਣਾਂ ਤੇ ਸੱਜਣਾ। ਤੇ ਆਪਾਂ ਪਹੁੰਚੇ ਆ ਬਾਈ ਸ਼ੇਰੇ ਦੇ ਕੋਲ ਤੇ ਆਜੋ ਕਰਦੇ ਆ ਬਾਈ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ।
ਇਧਰ ਆ ਜਾ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ, ਕਿਰਪਾ ਜੀ ਗੁਰੂ ਰਾਮਦਾਸ ਦੀ।
ਕਿਰਪਾ ਹੀ ਚਾਹੀਦੀ ਆ ਜੀ।
ਹਾਂਜੀ ਹਾਂਜੀ।
ਬਾਈ, ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਮੇਰਾ ਸ਼ੇਰਾ ਜੀ, ਪਿੰਡ ਮਾਲਾਖੇੜੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਫੋਨ ਨੰਬਰ ਅਠਾਨਵੇਂ ਇੱਕ ਪੰਤਾਲੀ ਤੇ ਛੇ ਸੌ ਅਠਾਰਾਂ।
ਠੀਕ ਹੈ ਜੀ।
ਹਾਂਜੀ।
ਤੇ ਲਾਈਆਂ ਰੌਣਕਾਂ?
ਲਾਈਆਂ ਲਾਈਆਂ, ਮਹਾਰਾਜ ਗੁਰੂ ਰਾਮਦਾਸ ਰੌਣਕਾਂ ਲਾਉਣ ਵਾਲਾ, ਅਸੀਂ ਕਾਹਦੇ ਆ।
ਹਾਂਜੀ ਹਾਂਜੀ, ਬਿਲਕੁਲ ਸਹੀ ਗੱਲ ਹੈ ਜੀ। ਤੇ ਕਰੀਏ ਸ਼ੁਰੂਆਤ ਜੀ?
ਹਾਂਜੀ, ਕਰੀਏ ਵੀਰ ਜੀ।
ਇਧਰੋਂ ਬੈਠ ਤੋਂ।
ਤੇ ਨਹੀਂ, ਵੈੜ ਆਪਣੀ ਵੀਰ ਜੀ ਹੁਣ ਤਿਆਰ ਕਰਕੇ ਦਵਾਂਗੇ, ਲਾਹੇ ਪਿਆ ਹੀ ਆ, ਇਹੋ ਮਹੀਨਾ ਲਾਸਟ ਰਹਿ ਗਿਆ ਇਹਦਾ ਤੇ ਲਾਹੇ ਪਿਆ ਹੀ ਅੱਗੇ ਨੂੰ ਕਾਫੀ, ਹੁਣ ਆਪਾਂ ਤਿਆਰ ਕਰਕੇ ਉਹਨੂੰ ਪਾਵਾਂਗੇ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ। ਠੀਕ ਹੈ, ਠੀਕ ਹੈ ਜੀ। ਠੀਕ ਹੈ ਜੀ। ਆ ਜਾਓ ਬਾਈ ਪਹਿਲੇ ਨੰਬਰ ਤੇ। ਦੱਸਿਓ ਬਾਈ ਆਹ ਝੋਟੀ ਦੇ ਬਾਰੇ।
ਇਹ ਵੀਰ ਜੀ ਦੂਜਾ ਸੂਆ ਝੋਟੀ ਲੱਗੀ ਆ ਸੂਣਾ, ਤੇ ਇਹਨੇ ਪਹਿਲਾਂ ਨੇ ਦੁੱਧ ਕਹਿੰਦੇ ਵੀ ਚੰਗਾ ਭਰਿਆ ਸੀ, ਚੌਦਾਂ ਕਿਲੋ ਦੁੱਧ ਦਿੱਤਾ ਵਾ।
ਅੱਛਾ ਜੀ।
ਐਰਕੀ ਇਹਦੀ ਮੰਨ ਲਓ ਵੀ ਪੰਦਰਾਂ ਦੇ ਜੇ ਸੋਲਾਂ ਦੇ ਦੇ ਅਗਲੇ ਦੀ ਮੰਨ ਲਓ ਸੇਵਾ ਤੇ ਆ, ਕੋਈ ਜਿੰਨਾ ਵੀ ਚੋ ਸਕਦਾ, ਜਿੰਨਾ ਕੁ ਪਾਲੂਗਾ ਓਨਾ ਕੁ ਚੋਲੂਗਾ।
ਠੀਕ ਹੈ ਜੀ। ਠੀਕ ਹੈ, ਠੀਕ ਹੈ ਜੀ।
ਬਾਕੀ ਥਣ ਭਾਂਡਾ ਵੇਖ ਕੇ ਆਪੇ ਵੀਰ ਭਰਾ ਨੇ ਅੰਦਾਜ਼ਾ ਲਾ ਲੈਣਾ ਕਿਸੇ ਨੇ ਵੀ ਕਿੰਨਾ ਦੁੱਧ ਭਰ ਦੇਣਾ ਝੋਟੀ ਨੇ।
ਠੀਕ ਹੈ ਜੀ। ਠੀਕ ਹੈ, ਠੀਕ ਹੈ। ਤੇ ਖੋਲੋ ਬਾਈ ਜੀ ਫਿਰ, ਖੋਲ ਕੇ ਵਿਖਾਈਏ।
ਤੇ ਖੋਲ ਕੇ ਵਿਖਾਇਆ ਹੁਣ।
ਲਓ ਬਾਈ ਜੀ, ਕਰੋ ਚੈੱਕ, ਕੱਦ ਕਾਠ ਬਹੁਤ ਹੀ ਚੰਗਾ ਤੇ ਹੈ ਵੀ ਜੈਡ ਬਲੈਕ ਆ। ਤੇ ਪਹਿਲੇ ਸੂਏ ਦਾ ਬਾਈ ਹੋਣੀ ਚੌਦਾਂ ਲੀਟਰ ਜਿਹੜਾ ਮਿਲਕ ਰਿਕਾਰਡ ਦੱਸਦੇ ਇਹਦਾ।
ਹਾਂਜੀ, ਆ ਬਾਹਰ
ਆ ਬਾਹਰ ਨੂੰ
ਤੇ ਕਰੋ ਚੈੱਕ ਤੁਸੀਂ, ਅਡਰ ਕੁਆਲਿਟੀ ਤੇ ਬਹੁਤ ਹੀ ਸ਼ਾਨਦਾਰ ਆ।
ਮੈਂ ਨਾ ਕਿਤੇ ਪੰਡਾਂ ਬੱਧੀਆਂ ਵੀਰ ਜੀ ਥੱਲੇ।
ਤੇ ਬਾਈ ਕਿੰਨਾ ਕੁ ਲੈ ਜੂ ਟਾਈਮ ਅਜੇ?
ਇਹਨੇ ਵੀਰ ਜੀ ਵੱਧ ਤੋਂ ਵੱਧ ਤਿੰਨ ਚਾਰ ਦਿਨ ਹੀ ਖੜਨੇ ਜੇ।
ਠੀਕ ਹੈ, ਠੀਕ ਹੈ ਜੀ।
ਹਾਂਜੀ,
ਲਓ ਬਾਈ, ਤਿੰਨ ਚਾਰ ਦਿਨ ਅਜੇ ਹੋਰ ਲੈ ਜੂਗੀ ਤੇ ਸੂਣ ਤੱਕ ਜਿਹੜਾ ਹਵਾਨਾ ਬਹੁਤ ਹੀ ਚੰਗਾ ਬਣਾ ਲੈਣਾ, ਐਨ ਐਚ ਐਫ ਗਾਂ ਵਰਗਾ ਹਵਾਨਾ ਤੇ ਥਣਾਂ ਦਾ ਸਾਈਜ਼ ਗਿਆ ਵੀ ਬਹੁਤ ਚੰਗਾ ਵਾ।
ਲੈ ਜਾਓ।
ਕਰੋ ਜੀ ਚੈੱਕ, ਬਾਕੀ ਕੱਦ ਕਾਠ ਤੇ ਪਿੱਠ ਪੁੜਾ ਵੀ ਬਹੁਤ ਚੰਗਾ ਲੱਗਾ ਵਾ।
ਸਿੰਘ ਸ਼ਿਵਰਾ।
ਤੇ ਸਿੰਗ ਛਿਪਰਾ ਆ ਗਿਆ ਵਾ ਤੇ ਫੇਸ ਕੁਆਲਿਟੀ ਵੀ।
ਸਿੰਘ ਤੇ ਬਿਲਕੁਲ ਨਿੱਕਾ ਨਿੱਕਾ ਲੱਗਾ ਵੀਰ ਜੀ, ਦੀਦਾ ਹੀ ਨਹੀਂ।
ਠੀਕ ਹੈ, ਠੀਕ ਹੈ ਜੀ। ਲਓ ਜੀ, ਕਰੋ ਚੈੱਕ, ਹਵਾਨਾ ਹੁਵਾਨਾ ਬਹੁਤ ਹੀ ਚੰਗਾ ਵਾ ਤੇ ਬਿੰਦੀਆਂ ਵਾਲਾ ਹਵਾਨਾ ਵਾ।
ਥਣ ਭਾਂਡਾ ਵੇਖੋ ਵੀਰ ਜੀ, ਦੁੱਧ ਵਾਲੇ ਡੰਗਰ ਦਾ ਸਾਫ ਹੀ ਪਤਾ ਲੱਗ ਜਾਂਦਾ ਵੀ ਦੁੱਧ ਦੇਣਾ ਕਿੰਨਾ ਇਹਨੇ ਤੇ।
ਹਾਂਜੀ ਹਾਂਜੀ।
ਹਾਂਜੀ, ਇਹ ਪੰਡਾਂ ਬੱਧੀਆਂ ਪਈਆਂ ਕਰਮਾਂ ਦੀਆਂ।
ਲਓ ਬਾਈ ਜੀ, ਕਰੋ ਚੈੱਕ ਆ, ਫੜਿਓ ਮਾੜੀ ਜੀ ਪੂੰਛ ਬਾਈ ਇਹਦੀ।
ਦਿਖਾ ਦਿੰਦੇ ਆ। ਐ ਵੀਰ ਜੀ ਫਿਰ ਜਿਵੇਂ ਮਿਣ ਮਿਣ ਕੇ ਥਣ ਲਾਏ ਹੁੰਦੇ ਨਾ ਗਿੱਠਾਂ ਦੇ,
ਹਾਂਜੀ ਹਾਂਜੀ। ਲਓ ਬਾਈ ਜੀ, ਕਰੋ ਚੈੱਕ, ਕੱਲਾ ਕੱਲਾ ਥਣ ਲੱਗਾ ਵਾ।
ਇਧਰੋਂ ਵਿਖਾ ਦਿਓ, ਗਾੜੀਆਂ ਵਿਖਾ ਦਿਓ।
ਤੇ ਅਗਲੀ ਸਾਈਡ ਤੋਂ ਵੀ ਥਣਾਂ ਦਾ ਸਾਈਜ਼ ਗਿਆ ਤੁਸੀਂ ਚੈੱਕ ਕਰ ਸਕਦੇ ਤੇ ਮੁੱਲ।
ਦੁੱਧ ਚੰਗਾ ਵੀਰ ਜੀ ਭਰਨਾ ਝੋਟੀ ਨੇ, ਗੱਲ ਕਾਹਦੀ ਕਿ ਖਾਸ ਆ।
ਠੀਕ ਹੈ, ਠੀਕ ਹੈ। ਤੇ ਕੀ ਮੁੱਲ ਬਾਈ ਇਹਦਾ ਫਿਰ?
ਮੁੱਲ ਵੀਰ ਜੀ ਵੇਚਣ ਨੂੰ ਆਪਾਂ ਲੱਖੋਂ ਬਾਹਰ ਵੀ ਵੇਚ ਸਕਦੇ ਆ, ਤੁਹਾਨੂੰ ਪਤਾ ਮੈਂ ਫਿਰ ਫਿਕਸ ਵਾਲੇ ਪਾਸੇ ਆ ਜਾਣਾ।
ਹਾਂਜੀ।
ਤੇ ਮੁੱਲ ਕਰਨ ਨੂੰ ਭਾਵੇਂ ਤੁਸੀਂ ਇੱਕ ਪੰਜ ਕਰਾ ਲਓ, ਭਾਵੇਂ ਲੱਖ ਕਰਾ ਲਓ, ਇਹ ਨੱਬੇ ਦੀ ਦੇ ਦਈਏ,
ਅੱਛਾ ਜੀ। ਕਰਤੀ ਮਾਨਤਾਨ।
ਪਚਾਸੀ ਚੋਂ ਦੋ ਸੌ ਰੁਪਈਆ ਛੋਟ।
ਠੀਕ ਹੈ। ਲਓ ਬਾਈ ਜੀ, ਪਚਾਸੀ ਹਜ਼ਾਰ ਚੋਂ ਦੋ ਸੌ ਰੁਪਿਆ ਛੋੜ ਤੇ ਮਿਲਕ ਰਿਕਾਰਡ ਵੀ ਚੰਗਾ ਵਾ ਤੇ ਬਿਲਕੁਲ ਤਿਆਰ ਹੀ ਆ।
ਹਾਂਜੀ
ਕਰੋ ਚੈੱਕ, ਐਨ ਪੰਡਾਂ ਪਈਆਂ ਕਰਮ ਵਾਲੀ ਨੇ, ਉਹਨਾਂ ਹੀ ਅੱਗੇ ਨੂੰ ਤੇ ਉਹਨਾਂ ਹੀ ਪਿੱਛੇ ਨੂੰ ਆ।
ਵੀਰ ਜੀ, ਐਡੀ ਵੱਡੀ ਝੋਟੀ ਮਿਲੂਗੀ ਨਹੀਂ ਕਿਤੋਂ। ਐਡੀ ਫੁੱਟ ਫੁੱਟ ਗਾਂਹ ਨੂੰ ਤੇ ਫੋਟੀ ਪਛਾਣ ਨੂੰ ਮੇਰੇ ਖਿਆਲ ਨਾਲ ਪੱਟਾਂ 'ਚ ਬਾਹਰ ਆਈ ਹੈ।
ਠੀਕ ਹੈ, ਠੀਕ ਹੈ ਜੀ।
ਲਓ ਬਾਈ ਜੀ, ਕਰੋ ਚੈੱਕ। ਤੇ ਆ ਜਾਓ ਹੁਣ ਦੂਜੇ ਨੰਬਰ ਤੇ। ਦੱਸਿਓ ਬਾਈ ਜੀ ਇਹਦੇ ਬਾਰੇ।
ਇਹ ਵੀਰ ਜੀ ਅੱਠ ਮਹੀਨੇ ਦੀ ਗੱਭਣ ਹੋ ਗਈ ਆ, ਇਹਦੇ ਰਹਿ ਗਏ ਬਸ ਦੋ ਮਹੀਨੇ ਗਿਣਤੀ ਮਿੰਤੀ ਦੇ ਹੀ, ਦੋ ਵੀ ਹੈਗਾ ਤੇ ਡੇਢ ਹੀ ਰਹਿ ਗਿਆ ਹਿਸਾਬ ਨਾਲ, ਅਖੀਰਲੇ ਦਿਨ ਤੇ ਪੰਦਰਾਂ ਸੂਣ ਸਾਣ ਚ ਹੀ ਲੰਘ ਜਾਂਦੇ ਹੈਗੇ।
ਅੱਛਾ ਜੀ, ਠੀਕ ਹੈ ਜੀ। ਹਾਂਜੀ ਹਾਂਜੀ।
ਹਾਂਜੀ, ਤੇ ਅੱਠ ਮਹੀਨਿਆਂ ਦੀ ਗੱਭਣ ਹੋ ਗਈ। ਬਾਕੀ ਆਪਾਂ ਖੋਲ ਕੇ ਵਿਖਾ ਦਿੰਦੇ ਹਾਂ, ਥਣ ਭਾਂਡੇ ਦੀ ਬਿਲਕੁਲ ਸਾਫ਼ ਆ।
ਇਹ ਕਿੰਨਵਾਂ ਸੂਆ ਸੂਣਾ ਨੇ?
ਇਹਨੇ ਵੀ ਜੀ ਤੀਜਾ ਸੂਆ ਸੂਣਾ ਜੇ। ਦੁੱਧ ਨੂੰ ਚੰਗੀ ਆ ਮਹੀਂ, ਦੁੱਧ ਬਾਰਾਂ ਦੇ ਜੇ ਤੇਰਾਂ ਦੇ ਜੇ, ਦੁੱਧ ਖੁੱਲਾ ਡੁੱਲਾ ਦਊਗੀ।
ਠੀਕ ਹੈ ਜੀ, ਠੀਕ ਹੈ। ਤੇ ਪਿਛਲੇ ਸੂਬੇ ਦਾ ਬਾਈ ਪਤਾ ਇਹਦਾ?
ਮੈਂ ਤੁਹਾਨੂੰ ਦੱਸਣ ਦਿਆਂ ਬਾਰਾਂ ਤੇਰਾਂ ਕਿਲੋ ਪਿਛਲੇ ਸੂਏ ਨੂੰ ਦਿੱਤਾ ਹੈ ਕਿ ਹੁਣ ਬਾਰਾਂ ਦੇ ਜੇ ਤੇਰਾਂ ਦੇ ਜੇ, ਅਗਲੇ ਦੀ ਸੇਵਾ ਤੇ ਆ ਵੀਰ ਜੀ।
ਠੀਕ ਹੈ, ਠੀਕ ਹੈ ਜੀ। ਲਓ ਬਾਈ, ਪਿਛਲੇ ਸੂਬੇ ਦਾ ਬਾਰਾਂ ਤੇਰਾਂ ਲੀਟਰ ਜਿਹੜਾ ਮਿਲਕ ਰਿਕਾਰਡ ਬਾਈ ਹੁਣੀ ਦੱਸਦੇ ਆ।
ਦੁੱਧ ਪਾਏ ਦਾ। ਬਾਕੀ ਥਣ ਭਾਂਡਾ ਜਿਸ ਤਰ੍ਹਾਂ ਮੰਨ ਲਓ ਖੁੱਲਾ ਡੁੱਲਾ ਵਾ, ਜੰਮੀ ਪਲੀ ਆ ਝੋਟੀ।
ਠੀਕ ਹੈ, ਠੀਕ ਹੈ ਜੀ। ਲਓ ਬਾਈ, ਨੀਲੀ ਦੇ ਵਿੱਚ ਥੋੜਾ ਜਿਹਾ ਆਉਂਦੀ ਆ ਤੇ ਢਿੱਲਾਂ ਢੱਲਾਂ ਜਿਹੜੀਆਂ ਹਵਾਨੇ ਤੇ ਬਹੁਤ ਹੀ ਆ ਤੇ ਇਹਦੇ ਵੀ, ਤੇ ਅੱਠ ਮਹੀਨੇ ਬਿਲਕੁਲ ਚੈੱਕ ਪਾਸ ਆ ਤੇ ਐਂ ਰਾਜੀ ਰੂਜੀ ਬਹੁਤ ਹੀ ਆ।
ਇਹ ਰਹਿ ਗਏ ਵੀਰ ਜੀ ਗਿਣਤੀ ਮਿੰਤੀ ਦੇ ਦਿਨ ਰਹਿ ਗਏ ਹਿਸਾਬ ਨਾਲ ਤੇ।
ਠੀਕ ਹੈ, ਠੀਕ ਹੈ ਜੀ। ਚਲੋ ਜੀ, ਚੈੱਕ ਲਾਗੇ ਤੋਂ ਬਹੁਤ ਹੀ ਚੰਗਾ ਵਾ ਤੇ ਪਿੱਠ ਪੁੜਾ ਵੀ ਤੁਹਾਨੂੰ ਦਿਖਾਉਂਦੇ ਆ, ਬਹੁਤ ਹੀ ਚੰਗਾ ਲੱਗਾ ਪਿੱਠ ਪੁੜਾ।
ਬਾਕੀ ਹੈ ਵੱਡੀ ਆ, ਵਜਨ ਲੋਡ ਵਾਲੀ ਆ।
ਠੀਕ ਹੈ ਜੀ। ਲਓ ਜੀ, ਕਰੋ ਲਾਗੇ ਤੋਂ ਚੈੱਕ ਥਣ ਭਾਂਡਾ ਤੇ ਢਿੱਲਾਂ ਢੁੱਲਾਂ ਜਿਹੜੀਆਂ ਹਵਾਨੇ ਤੇ ਬਹੁਤ ਹੀ ਜ਼ਿਆਦਾ ਵਾ ਤੇ ਚਲੋ ਸੂਣ ਚ ਵੀ ਅਜੇ ਡੇਢ ਕੁ ਦੋ ਮਹੀਨੇ ਪਏ ਆ।
ਇਹਦੇ ਚੰਗਾ ਵੀਰ ਜੀ, ਚੰਗਾ ਲੇਵਾ ਤਾਂ ਬਣਾਉਣਾ ਆ ਕੇ।
ਠੀਕ ਹੈ, ਠੀਕ ਹੈ ਜੀ।
ਹਾਂਜੀ,
ਤੇ ਪਿੱਠ ਪੁੜਾ ਵੀ ਬਹੁਤ ਚੰਗਾ। ਤੇ ਬਾਈ ਇਹਦਾ ਮੁੱਲ ਫਿਰ?
ਮੁੱਲ ਵੀਰ ਜੀ ਅੱਜ ਬਿਲਕੁਲ ਤਾਜੀ ਸੂਈ ਹੋਵੇ, ਤੁਹਾਨੂੰ ਵੀ ਪਤਾ ਮਾਰਕੀਟ ਦੇ ਹਿਸਾਬ ਨਾਲ ਲੱਖ ਰੁਪਏ ਦੀ ਮਹੀਂ ਹੈਗੀ ਆ, ਲੱਖ ਦੀ ਨਹੀਂ ਪਚਾਨਵੇਂ ਦੀ ਤੇ ਵੱਟ 'ਚ ਪਈ, ਜਿੱਥੇ ਮਰਜ਼ੀ ਖਿਲਾਰ ਕੇ ਵੇਚ ਲੇ ਕੋਈ।
ਹਾਂਜੀ ਹਾਂਜੀ
ਇਸ ਟਾਈਮ ਤੇ ਆਪਾਂ ਫਿਕਸ ਵਾਲੇ ਪਾਸੇ ਆ ਜਾਣਾ ਵਾ। ਮੁੱਲ ਕਰਾਉਣ ਨੂੰ ਜੋ ਮਰਜ਼ੀ, ਸੱਠ ਹਜ਼ਾਰ ਤੇ ਦੋ ਸੌ ਰੁਪਈਆ ਛੋਟ।
ਹਾਂਜੀ। ਠੀਕ ਹੈ। ਲਓ ਬਾਈ, ਸੱਠ ਹਜ਼ਾਰ ਤੋਂ ਦੋ ਸੌ ਰੁਪਿਆ ਛੋੜ, ਬਿਲਕੁਲ ਨਿੱਕੇ ਨਿੱਕੇ ਮੁੱਲ ਆ ਤੇ ਪਸ਼ੂ ਬਾਈ ਦੇ ਕੋਲ ਚੰਗੇ ਆ। ਤੇ ਆ ਜਾਓ ਹੁਣ ਤੀਜੇ ਨੰਬਰ ਤੇ।
ਤੀਜੇ ਨੰਬਰ ਤੇ ਵੀਰ ਜੀ ਆਪਣੀ ਉਧਰ ਦੀ ਹਰਿਆਣੇ ਦੀ ਝੋਟੀ ਆ ਗਈ ਆ। ਇਹਨੇ ਸੱਜਰ ਨੇ ਦੁੱਧ ਸੋਲਾਂ ਸਤਾਰਾਂ ਕਿਲੋ ਦਿੱਤਾ ਵਾ।
ਅੱਛਾ ਜੀ,
ਇਸ ਟਾਈਮ ਤੇ ਇਹਦੇ ਕੋਲ ਨੌ ਜੇ ਦਸ ਕਿਲੋ ਜੇ ਦੁੱਧ ਰੈਡੀ ਆ ਤੇ ਛੇ ਮਹੀਨਿਆਂ ਦੀ ਪੂਰੀ ਚੈੱਕ ਪਾਸ, ਮੈਂ ਕੋਲ ਖਲੋ ਕੇ ਚੈੱਕ ਕਰਵਾ ਕੇ ਲਿਆਇਆ।
ਅੱਛਾ ਜੀ, ਅੱਛਾ ਜੀ।
ਬਾਕੀ ਆਪਾਂ ਖੋਲ ਕੇ ਵਿਖਾਉਂਦੇ ਹਾਂ, ਥਣ ਭਾਂਡਾ ਵੇਖ ਕੇ ਆਪੇ ਕੋਈ ਵੀਰ ਨੇ ਅੰਦਾਜ਼ਾ ਲਾ ਲੈਣਾ।
ਠੀਕ ਹੈ, ਠੀਕ ਹੈ ਜੀ। ਲਓ ਬਾਈ, ਛੇ ਮਹੀਨੇ ਦੀ ਚੈੱਕ ਪਾਸ ਤੇ ਨੌ ਤੋਂ ਦਸ ਲੀਟਰ ਜਿਹੜਾ ਦੁੱਧ ਤਿਆਰ। ਤੇ ਬਾਈ ਸੱਜਰ ਨੇ ਫਿਰ ਕਿੰਨਾ ਭਰਿਆ?
ਸਤਾਰਾਂ ਕੁ ਲੀਟਰ ਵੀਰ ਜੀ। ਉਧਰ ਦੀ ਹਰਿਆਣੇ ਦੀ ਝੋਟੀ ਇੱਕ ਲੱਖ ਸੱਤਰ ਹਜ਼ਾਰ ਦੀ ਬੰਦਿਆਂ ਲਿਆਂਦੀ ਕਹਿੰਦੇ ਅਸੀਂ।
ਠੀਕ ਹੈ, ਠੀਕ ਹੈ ਜੀ।
ਲੇਬਰ ਖਣੋ ਵੀਰ ਜੀ, ਡੰਗਰ ਲੋਕੀ ਵੇਚੀ ਜਾਂਦੇ, ਲੇਬਰ ਨਹੀਂ ਰਹਿੰਦੀ ਗਾਂ।
ਠੀਕ ਹੈ ਜੀ। ਲਓ ਬਾਈ, ਸਤਾਰਾਂ ਲੀਟਰ ਵਾਲੀ ਆ ਤੇ ਕਰੋ ਸੱਜਰਾਂ ਨੂੰ ਪਰੇ ਕਰੀ ਜਾਂਦੀ ਆ ਇਸ ਟਾਈਮ ਵੀ, ਤੇ ਥਣਾਂ ਦਾ ਸਾਈਜ਼ ਗਿਆ ਵੀ ਬਹੁਤ ਚੰਗਾ ਵਾ ਤੇ ਅਡਰ ਕੁਆਲਿਟੀ ਵੀ ਬਹੁਤ ਚੰਗੀ ਇਹਦੀ।
ਨਾ ਨਾ ਵੀਰ ਜੀ, ਅੱਜ ਹੀ ਲੱਗਦੀ ਜਿਵੇਂ ਤਾਜੀ ਮਹੀਂ ਸੂਈ ਹੁੰਦੀ ਆ ਥਣ ਭਾਂਡੇ ਤੋਂ।
ਠੀਕ ਹੈ, ਠੀਕ ਹੈ। ਤੇ ਲਓ ਬਾਈ, ਸਿੰਗਲ ਹੱਡੀ ਦੇ ਕੱਦ ਵਜਨ ਦੀ ਬਹੁਤ ਚੰਗੀ ਆ। ਤੇ ਬਾਈ ਕਿੰਨਵੇਂ ਸੂਏ ਨੂੰ ਇਹਨੇ ਗੱਭਣਿਆ?
ਇਹ ਤੀਜੇ ਸੂਏ ਨੂੰ ਵੀਰ ਜੀ ਗਾਂ।
ਠੀਕ ਹੈ। ਲਓ ਬਾਈ, ਤੀਜੇ ਸੂਏ ਨੂੰ ਗੱਭਣ ਜੇ ਤੇ ਸਤਾਰਾਂ ਲੀਟਰ ਜਿਹੜਾ ਸੱਜਰ ਦਾ ਰਿਕਾਰਡ ਆ ਤੇ ਇਸ ਟਾਈਮ ਜਿਹੜੀ ਛੇ ਮਹੀਨੇ ਦੀ ਚੈੱਕ ਪਾਸ, ਨੌ ਤੋਂ ਦਸ ਲੀਟਰ ਜਿਹੜਾ ਦੁੱਧ ਇਹਦੇ ਕੋਲ ਬਿਲਕੁਲ ਤਿਆਰ ਆ। ਤੇ ਮਿਲਕ ਵੈਨ ਚ ਤੇ ਥਣਾਂ ਦਾ ਸਾਈਜ਼ ਗੈਪ ਆਪਾਂ ਕਰਾਉਂਦੇ ਆ ਲਾਗੇ ਤੋਂ ਚੈੱਕ।
ਤੇ ਵੀਰ ਜੀ ਛੇ ਮਹੀਨਿਆਂ ਦੀ ਗੱਭਣਾ ਡੰਗਰ ਹੋ ਜਾਂਦਾ, ਤੁਹਾਨੂੰ ਪਤਾ ਕਈ ਲੱਤਾਂ ਛੜੀਆਂ ਮਾਰਦੇ, ਕਈ ਕੁਛ ਕਰਦੇ, ਫਿਰ ਕਰਮਾਂ ਵਾਲੀ ਨੂੰ ਕੋਈ ਚੇਤਾ ਹੀ ਨਹੀਂ ਆ ਵੀ ਮੈਨੂੰ ਇੰਨੇ ਵੀ ਤੇ ਮੈਂ ਇੰਨੇ ਮਹੀਨੇ ਹੋ ਗਏ ਆ।
ਇੱਧਰਲੀ ਸਾਈਡ ਤੋਂ ਬਾਈ ਜੀ ਦਿਖਾਇਓ ਮਿਲਕ ਵੈਨ ਤੇ ਥਣਾਂ ਦਾ ਸਾਈਜ਼ ਗਿਆ ਬਹੁਤ ਹੀ ਚੰਗਾ ਵਾ।
ਅਜੇ ਵੀਰ ਜੀ ਮੈਂ ਘੱਟ ਤੋਂ ਘੱਟ ਵੀ ਉੱਥੇ ਕਿਲੋ ਚੋ ਕੇ ਲਿਆਇਆ ਜੀ ਮੈਂ।
ਅੱਛਾ ਜੀ, ਠੀਕ ਹੈ ਠੀਕ ਹੈ ਜੀ।
ਹਾਂਜੀ, ਤੇ ਇਹ ਮਾਲ ਅੱਜ ਹੀ ਆਇਆ ਜੀ।
ਅੱਛਾ ਜੀ, ਠੀਕ ਠੀਕ ਹੈ ਜੀ।
ਹਾਂਜੀ, ਵੇਖੋ ਥਣ ਭਾਂਡਾ।
ਤੇ ਕੀ ਮੁੱਲ ਬਾਈ ਇਹਦਾ ਫਿਰ?
ਮੁੱਲ ਵੀਰ ਜੀ ਮਹੀਂ ਜਾਂਦੀ ਮੈਨੂੰ ਅੱਜ ਹੀ ਲੱਖ ਰੁਪਏ ਦੀ ਵੇਚ।
ਹਾਂਜੀ,
ਹਾਂਜੀ, ਤਾਜੀ ਤੇ ਤੁਹਾਨੂੰ ਪਤਾ ਫੇਰ ਡੇਢ ਦੋ ਦੇ ਲਾਗੇ ਬੰਨੇ ਪਹੁੰਚ ਜਾਣੀ। ਕੱਦ ਵੇਖੋ ਤੁਸੀਂ ਮਹੀਂ ਦਾ ਪਹਿਲਾਂ।
ਬਿਲਕੁਲ ਸਹੀ ਗੱਲ ਹੈ। ਹਾਂਜੀ ਹਾਂਜੀ।
ਤੇ ਮੁੱਲ ਕਰਾਉਣ ਨੂੰ ਵੀਰ ਜੀ ਜੋ ਮਰਜ਼ੀ ਕਰੀਏ, ਭਾਵੇਂ ਲੱਖ ਕਰਾ ਲਓ, ਜਿੰਨਾ ਮਰਜ਼ੀ।
ਅੱਛਾ ਜੀ। ਅੱਛਾ ਜੀ।
ਹਾਂ ਨਾ ਹੀ ਪਚਾਸੀ ਹਜ਼ਾਰ ਦੀ ਦੋ ਸੌ ਰੁਪਈਆ ਛੋੜ ਆ,
ਲਓ ਬਾਈ ਜੀ, ਪਚਾਸੀ ਹਜ਼ਾਰ ਚੋਂ ਦੋ ਸੌ ਰੁਪਈਆ ਛੋੜ ਆ ਤੇ ਕਰੋ ਥਣ ਭਾਂਡਾ ਚੈੱਕ ਫੇਰ ਇੱਕ ਨਾ।
ਦੋ ਸੌ ਰੁਪਈਆ ਛੋੜ ਵੀਰ ਜੀ। ਡੇਢ ਦੋ ਦੀ ਮਹੀਂ ਆ, ਜਿੱਥੇ ਮਰਜ਼ੀ ਕੋਈ ਵੀਰ ਭਰਾ ਖਿਲਾਰ ਕੇ ਚੁੱਕ ਮੰਨ ਲਓ ਵੇਚ ਲੇ ਤੇ ਅਗਲੇ ਸੂਏ ਨੂੰ।
ਠੀਕ ਹੈ ਠੀਕ ਹੈ ਜੀ। ਲਓ ਬਾਈ ਜੀ, ਇਹ ਕਮੇਟੀ ਜੇ ਤੁਹਾਡੀ ਤੇ ਜਿਹੜਾ ਵੀਰ ਭਰਾ ਲੈ ਜਾਊਗਾ ਤੇ ਨਜ਼ਾਰੇ ਲੁੱਟੂਗਾ।
ਹਾਂਜੀ,
ਤੇ ਆ ਜਾਓ ਹੁਣ ਐਂਡ ਤੇ ਇੱਕ ਹੋਰ ਆਪਾਂ ਦਿਖਾਉਂਦੇ ਆ ਸੱਜਰ ਸੂਈ। ਦੱਸਿਓ ਬਾਈ ਆਹ ਝੋਟੀ ਦੇ ਬਾਰੇ।
ਇਹ ਵੀਰ ਜੀ ਸੂਆ ਕੋਈ ਵੀਰ ਭਰਾ ਦੂਜਾ ਲਾ ਲੇ ਜਾਂ ਤੀਜਾ ਲਾ ਲੇ, ਤੇ ਇਸ ਟਾਈਮ ਤੇ ਇਹਨੂੰ ਮੰਨ ਲਓ ਵੀ ਅੱਜ ਸਾਰਾ ਹਫਤਾ ਇੱਕ ਹੋ ਗਿਆ ਜੇ ਸੂਈ ਨੂੰ, ਤੇ ਬਾਰਾਂ ਤੇਰਾਂ ਕਿਲੋ ਮੰਨ ਲਓ ਵੀ ਦੁੱਧ ਤਿਆਰ ਹੋਊਗਾ।
ਅੱਛਾ ਜੀ। ਅੱਛਾ ਜੀ।
ਤੇ ਅਜੇ ਵੀਰ ਜੀ ਚੋਲੀ ਹੈ, ਸ਼ਾਮੀ ਨੇ ਪੰਜ ਵਜੇ ਚੋਲੀ ਸੀ।
ਠੀਕ ਹੈ ਠੀਕ ਹੈ ਜੀ। ਅੱਛਾ ਜੀ।
ਤੇ ਆਪਣੇ ਮੰਨ ਲਓ ਵੀ ਹੋਰ ਕੋਈ ਡੰਗਰ ਫਿਰ ਦੁੱਧ ਵਾਲਾ ਨਹੀਂ ਸੀ, ਬਾਹਰੋਂ ਗਈ ਵੀ, ਤੇ ਇਕੱਲੀ ਕੱਲ ਦੀ ਮੱਝ ਆਪਣੇ ਕੋਲ ਪਹਿਲੋਂ ਦੀ।
ਠੀਕ ਹੈ ਠੀਕ ਹੈ ਜੀ।
ਤੇ ਇਹ ਵੀਰ ਜੀ ਆਪਾਂ ਪਿਛਲੀ ਵੀਡੀਓ 'ਚ ਮੱਝ ਪਾਤੀ ਸੀ, ਤੇ ਇੱਧਰ ਦਾ ਵੀਰ ਆ ਇੱਕ ਗੁਰਦਾਸਪੁਰ ਵੱਲ ਦਾ, ਤੇ ਉਹਨੇ ਮੈਨੂੰ ਸਾਈ ਪਾਈ ਸੀ ਰੁਪਈਆ ਦਸ ਹਜ਼ਾਰ ਰੁਪਈਆ ਇਹ ਮੱਝ ਦੀ।
ਹਾਂਜੀ। ਅੱਛਾ ਜੀ। ਠੀਕ ਹੈ ਜੀ।
ਬਾਕੀ ਪੈਸੇ ਪਤਾ ਨਹੀਂ ਕਿਸ ਤਰ੍ਹਾਂ ਕਹਿੰਦੇ ਸੀ, ਆੜ੍ਹਤੀ ਕੋ ਫੜਨੇ ਆ ਜਾਂ ਕਿਸ ਤਰ੍ਹਾਂ ਫੜਨੇ ਨੇ। ਕਹਿੰਦਾ ਵੀਰ ਜੀ ਮੈਨੂੰ ਨਾ ਮੰਨ ਲਓ ਪੰਜਾਂ ਚੌਂ ਦਿਨਾਂ ਦਾ ਟਾਈਮ ਦਿਓ ਤੇ ਮੈਂ ਮੱਝ ਲੈ ਜਾਊਂਗਾ।
ਅੱਛਾ ਜੀ।
ਹੁਣ ਮੰਨ ਲਓ ਵੀ ਕੱਲ੍ਹ ਦਾ ਉਹਦਾ ਵੀਰ ਦਾ ਕਰਾਰ ਲੰਘ ਗਿਆ, ਮੈਂ ਕੱਲ੍ਹ ਦਾ ਉਹਨੂੰ ਬੜੇ ਫੋਨ ਲਾਉਣ ਦਿਆ ਪਰ ਫੋਨ ਨਹੀਂ ਚੁੱਕਣ ਦਿਆ।
ਠੀਕ ਹੈ ਜੀ।
ਦਸ ਹਜ਼ਾਰ ਰੁਪਈਆ ਮੇਰੇ ਕੋਲ ਪਿਆ।
ਅੱਛਾ ਜੀ।
ਮੈਂ ਵੀਰ ਨੂੰ ਵੀਡੀਓ ਰਾਹੀਂ ਇੱਕ ਬੇਨਤੀ ਕਰਦਾ ਵਾਂ, ਜਾਂ ਮੇਰਾ ਫੋਨ ਚੁੱਕ ਲੈ, ਜਾਂ ਮੇਰੇ ਨਾਲ ਘਾਟਾ ਵਾਧਾ ਕਰ ਲਾ, ਵੀ ਜਾਂ ਪੈਸੇ ਆਪਣੇ ਮੰਨ ਲਓ ਵੀ ਥੋੜ੍ਹੇ ਬਹੁਤੇ ਵਾਪਸ ਪਵਾ ਲਾ, ਤੇ ਮੈਂ ਮਹੀਂ ਵੇਚਣ ਵਾਲਾ ਬਣਾ।
ਹਾਂਜੀ
ਤੇ ਫਿਰ ਵੀ ਉਹ ਜੇ ਵੀਡੀਓ ਵੇਖ ਕੇ ਮੈਨੂੰ ਫੋਨ ਕਰਦਾ ਠੀਕ ਆ, ਤੇ ਜੇ ਨਹੀਂ ਆ ਤੇ ਵੀਰ ਜੀ ਆਪਾਂ ਖੋਲ ਕੇ ਵਿਖਾਉਂਦੇ ਆ।
ਹਾਂਜੀ ਹਾਂਜੀ, ਬਿਲਕੁਲ ਸਹੀ ਗੱਲ ਆ। ਹਾਂਜੀ।
ਇਸ ਟਾਈਮ ਤੇ ਤੇਰਾਂ ਕਿਲੋ ਮਹੀਂ ਕੋਲ ਦੁੱਧ ਆ, ਆਪਾਂ ਹੁਣ ਚੋਈ ਆ, ਚੋਈ ਦੀ ਵੀਡੀਓ ਮੰਨ ਲਓ ਵੀ ਆਪਾਂ ਲੱਗੇ ਆ ਪਾਉਣ।
ਠੀਕ ਹੈ ਠੀਕ ਹੈ ਜੀ।
ਤੇ ਚਲੋ ਮੁੱਲ ਆਪਾਂ ਫੇਰ ਪਾ ਦਿੰਦੇ ਆ।
ਲਓ ਬਾਈ ਜੀ, ਕਰੋ ਚੈੱਕ। ਸੂਆ ਬਾਈ ਕਹਿੰਦਾ ਕਿ ਦੂਜਾ ਲਾ ਲਓ, ਕੋਈ ਤੀਜਾ ਲਾ ਲਓ, ਇਹ ਸਿੰਗਲ ਹੱਡੀ ਆ ਤੇ ਤੇਰਾਂ ਲੀਟਰ ਜਿਹੜਾ ਇਸ ਟਾਈਮ ਬਿਲਕੁਲ ਦੁੱਧ ਤਿਆਰ ਆ। ਤੇ ਬਾਈ ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਹਾਂਜੀ, ਇਹਨੂੰ ਵੀ ਜੀ ਇੱਕੋ ਹਫ਼ਤਾ ਹੋਇਆ ਜੇ ਸਾਰਾ, ਤੇ ਅਜੇ ਨਾੜੂ ਵੀ ਨਾਲ ਹੋਣਾ ਬੱਚੇ ਦਾ।
ਸੂਈ ਨੂੰ ਕਿੰਨਾ ਕੁ ਟਾਈਮ ਹੋ ਗਿਆ? ਠੀਕ ਹੈ ਠੀਕ ਹੈ ਠੀਕ ਹੈ। ਲਓ ਬਾਈ ਜੀ, ਆਹ ਵਾਲਾ ਇਹਦਾ ਜਵਾਕ ਜੇ ਲੈ ਜਾਓ।
ਬਾਕੀ ਮੈਂ ਹੀ ਵਿਖਾ ਦੂੰ ਜੀ। ਹਾਂਜੀ,
ਤੇ ਨਾੜੂ ਬਿਲਕੁਲ ਨਾਲ ਆ ਜੇ ਬੱਚੇ ਦੇ। ਤੇ ਕਰੋ ਚੈੱਕ, ਬਾਕੀ ਅਡਰ ਕੁਆਲਿਟੀ ਐਨ ਇਹਦੇ ਵੀ ਐਚ ਐਫ ਗਾਂ ਵਰਗਾ ਹੀ ਆ।
ਇਹਨੇ ਅਜੇ ਵੀਰ ਜੀ ਘੱਟ ਤੋਂ ਘੱਟ ਹੀ ਪੰਦਰਾਂ ਸੋਲਾਂ ਕਿਲੋ ਦੁੱਧ ਕਰ ਜਾਣਾ ਮਹੀਂ ਨੇ।
ਅੱਛਾ ਜੀ, ਠੀਕ ਹੈ ਠੀਕ ਹੈ।
ਹਾਂਜੀ,
ਲਓ ਬਾਈ ਜੀ, ਪੰਦਰਾਂ ਸੋਲਾਂ ਲੀਟਰ ਜਿਹੜਾ ਦੁੱਧ ਚਵਾਊਗੀ ਤੇ ਥਣ ਭਾਂਡਾ ਵੀ ਬਹੁਤ ਚੰਗਾ ਲੱਗਾ ਤੇ ਕੱਦ ਵਜਨ ਦੀ ਵੀ ਚੰਗੀ ਆ ਤੇ ਹੈ ਵੀ ਜੈਡ ਬਲੈਕ ਆ। ਕਰੋ ਜੀ ਚੈੱਕ, ਐਨ ਕੱਲਾ ਕੱਲਾ ਥਣ ਲੱਗਾ ਵਾ ਤੇ ਪਿੱਠ ਪੁੜਾ ਵੀ ਬਹੁਤ ਚੰਗਾ ਲੱਗਾ ਵਾ।
ਉਹ ਵੀ ਵੱਡੀ ਵੀਰ ਜੀ ਮੱਝ ਆ ਦੁੱਧ ਵਾਲੀ ਤੇ
ਠੀਕ ਹੈ ਜੀ। ਲਓ ਬਾਈ ਜੀ, ਲਾਗੇ ਤੋਂ ਆਪਾਂ ਤੁਹਾਨੂੰ ਦਿਖਾਵਾਂਗੇ ਥਣਾਂ ਦਾ ਸਾਈਜ਼ ਗਿਆ ਤੇ ਮਿਲਕ ਵੈਨ ਜੀ ਬਹੁਤ ਇਹਦੇ ਚੰਗੀ ਆ। ਤੇ ਬਾਈ ਨੇ ਪੰਜ ਕੁ ਵਜੇ ਦੀ ਇਹਦੀ ਚਵਾਈ ਕੀਤੀ ਆ ਤੇ ਉਸ ਹਿਸਾਬ ਨਾਲ ਕੋਈ ਵੀਰ ਭਰਾ ਅੰਦਾਜ਼ਾ ਲਾਵੇ।
ਬੜੀ ਪਾਉਂਦੀ ਵੀਰ ਜੀ ਇਹਦੇ, ਕੁੜੀ ਐ ਥੱਲੇ ਬਲੈਡਰ ਬਣ ਜਾਂਦੀ ਇਹਦੇ।
ਠੀਕ ਹੈ ਠੀਕ ਹੈ। ਇੱਧਰਲੀ ਸਾਈਡ ਤੋਂ ਬਾਈ ਇੱਕ ਵਾਰ ਦਿਖਾ ਦਿਓ ਅਗਲੀ ਸਾਈਡ ਤੋਂ।
ਵਿਖਾ ਦੋ ਵਿਖਾ ਦੋ।
ਲਓ ਬਾਈ ਜੀ, ਕਰੋ ਲਾਗੇ ਤੋਂ ਚੈੱਕ ਤੁਸੀਂ, ਹਨੇਰਾ ਇਸ ਟਾਈਮ ਸਾਨੂੰ ਹੋ ਗਿਆ ਵਾ ਵੀਡੀਓ ਬਣਾਉਣ ਲੱਗਿਆ, ਤੇ ਕਰੋ ਚੈੱਕ ਤੁਸੀਂ ਮਿਲਕ ਵੈਨ ਤੇ ਥਣਾ ਦਾ ਸਾਈਜ਼ ਕਿਆ ਕੋ। ਠੀਕ ਹੈ ਜੀ।
ਇਹਦਾ ਵੀਰ ਜੀ ਆਪਾਂ ਪਿਛਲੀ ਵੀਡੀਓ 'ਚ ਪਾਇਆ ਸੀ ਇੱਕ ਲੱਖ ਤੇ ਪੰਜ ਹਜ਼ਾਰ ਰੁਪਈਆ, ਹਾਂ ਨਹੀਂ, ਤੇ ਮੇਰਾ ਇੱਕ ਪੰਜ ਦਾ ਹੀ ਵੀਰ ਨਾਲ ਸੌਦਾ ਹੋਇਆ, ਉਹਨੇ ਦਸ ਹਜ਼ਾਰ ਰੁਪਈਆ ਸਾਈ ਪਾਈ ਆਪਾਂ ਨੂੰ।
ਅੱਛਾ ਜੀ।
ਹੋ ਸਕਦਾ ਜੇ ਉਹਨੇ ਮੰਨ ਲਓ ਵੀ ਨਹੀਂ ਉਹਦੇ ਕੋਲ ਪੈਸੇ ਬਣੇ ਜਾਂ ਕਿੱਦਾਂ ਵੀ, ਮੇਰੇ ਨਾਲ ਫੋਨ ਤੇ ਗੱਲ ਕਰ ਲਏ, ਰੁਪਈਆ ਪੰਜ ਹਜ਼ਾਰ ਉਹਨੂੰ ਆਪਾਂ ਮੋੜ ਦਾਂਗੇ, ਪੰਜ ਰੱਖ ਲਾਂਗੇ, ਤੇ ਬਹੁਤੀ ਗੱਲ ਹੈ ਤੇ।
ਅੱਛਾ ਜੀ। ਅੱਛਾ ਜੀ।
ਤੇ ਜੇ ਖੜਨੀ ਹੈ ਤੇ ਕੋਈ ਗੱਲ ਨਹੀਂ, ਮੈਂ ਕੋਈ ਥੋੜੇ ਬਹੁਤੇ ਘੱਟ ਕਰ ਦਿੰਦਾ ਤੇ ਲੈ ਜੇ ਮੱਝ।
ਅੱਛਾ ਜੀ।
ਸਹੀ ਹੈ ਜੀ।
ਹਾਂਜੀ।
ਤੇ ਚਲੋ ਕੋਈ ਸੌ ਮਜਬੂਰੀ ਹੁੰਦੀ, ਕੀ ਪਤਾ ਕਿਉਂ ਨਹੀਂ ਖੜੀ ਉਹਨੇ ਜਾਂ ਕਿੱਦਾਂ, ਜਾਂ ਪੈਸੇ ਬਣੇ ਆ ਜਾਂ ਆੜ੍ਹਤੀਏ ਨੇ ਨਹੀਂ ਦਿੱਤੇ ਜਾਂ ਦੋਧੀ ਨੇ ਨਹੀਂ ਦਿੱਤੇ।
ਨਹੀਂ, ਬਿਲਕੁਲ ਬਿਲਕੁਲ, ਇਹ ਤਾਂ ਗੱਲ ਸਹੀ ਹੈ। ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਹਾਂਜੀ, ਤੇ ਉਹਨੂੰ ਵੀਰ ਨੂੰ ਮੈਂ ਕੱਲ੍ਹ ਦਾ ਫੋਨ ਲਾਈ ਜਾਂਦਾ, ਪਰ ਫੋਨ ਨਹੀਂ ਚੁੱਕਣ ਦਿਆ ਉਹ।
ਅੱਛਾ ਜੀ।
ਤੇ WhatsApp ਤੇ ਮੈਂ ਮੈਸੇਜ ਕੀਤੇ ਦੋ ਤਿੰਨ, ਪਰ ਨਹੀਂ ਰਿਪਲਾਈ ਨਹੀਂ ਕੋਈ ਵੀ। ਇਹ ਵੀਰ ਜੀ ਕਿਸੇ ਵੀਰ ਭਰਾ ਦੇ ਚੱਲਦੀ, ਆਪਾਂ ਇੱਕ ਪੰਜ ਦੀ ਮੱਝ ਦੇ ਦਾਂਗੇ, ਵਿੱਚੋਂ ਪੰਜ ਛੱਡ ਦਾਂਗੇ, ਲੱਖ ਦੀ ਮੱਝ ਦੇ ਦਾਂਗੇ ਪੂਰੇ ਦੀ, ਪੂਰੇ ਲੱਖ ਦੀ ਮੱਝ।
ਅੱਛਾ ਜੀ। ਪੂਰੇ ਲੱਖ ਦੀ? ਠੀਕ ਹੈ, ਠੀਕ ਹੈ ਜੀ। ਤੇ ਬਾਕੀ ਬਾਈਆਂ ਨੂੰ ਬੇਨਤੀ ਆ ਕਿ ਬਾਈ ਉਹ ਸੌਦਾ ਵੀਰ ਭਰਾ ਕਰਿਆ ਕਰੇ ਜਿਹਦੇ ਕੋਲ ਪੈਸੇ ਆ।
ਪੈਸਿਆਂ ਦਾ ਇੰਤਜ਼ਾਮ ਕਰਕੇ ਮੰਨ ਲਓ ਵੀ ਸੌਦਾ ਕਰਿਆ ਕਰਨਗੇ।
ਹਾਂਜੀ ਹਾਂਜੀ। ਤੇ ਇਦਾਂ ਪਸ਼ੂ ਡੱਕਿਆ ਰਹਿੰਦਾ ਵਾ ਤੇ ਵਪਾਰੀ ਭਰਾ ਵੀ ਖਰਾਬ।
ਪਸ਼ੂ ਡੱਕਰ ਵੀਰ ਜੀ ਥੋੜੀ ਬਹੁਤੀ ਸਾਈ ਹੁੰਦੀ ਨਾ, ਕੋਈ ਮੰਨ ਲਓ ਵੀ ਪੰਜ ਸੌ ਸੱਤ ਸੌ ਸੌ ਹੁੰਦਾ ਤੇ ਮੈਂ ਮੱਝ ਵੇਚ ਦੇਣੀ ਸੀ। ਹੁਣ ਸਾਈ ਉਹਨੇ ਵੀਰ ਨੇ ਮੋਟੀ ਪਾਈ ਤੇ ਮੈਂ ਉਹਦੇ ਕਰਕੇ ਫਿਰ ਪੰਜ ਛੇ ਦਿਨ ਉਹਨੂੰ ਮੰਨ ਲਓ ਵੀ ਉਡੀਕਦਾ ਰਿਹਾ।
ਹਾਂਜੀ ਹਾਂਜੀ। ਠੀਕ ਹੈ, ਠੀਕ ਹੈ ਜੀ। ਹਾਂਜੀ ਹਾਂਜੀ। ਤੇ ਨਾਲੇ ਬਿਲਕੁਲ ਚੱਲ ਯਕੀਨ।
ਹੁਣ ਦਿਨ ਨਹੀਂ ਤੇ ਮੱਝ ਤੁਹਾਨੂੰ ਪਤਾ ਡੰਗਰ ਸੱਜਰ ਤੇ ਬਾਹਰੋਂ ਕਿਤੋਂ ਲੱਭਣ ਨਹੀਂ ਦਿਆ, ਤੇ ਇਹ ਤੇ ਵਿਕੀ ਵਿਕੀ ਸੀ।
ਹਾਂਜੀ। ਇਹ ਤੇ ਵਿਕੀ ਸੱਜਰ ਸੋਇਆ ਵਾਕਿਆ ਨਹੀਂ ਲੱਭਣ ਦਿਆ ਪਸ਼ੂ।
ਹਾਂਜੀ ਹਾਂਜੀ। ਤੇ
ਤੇ ਬਾਈਆਂ ਘੜੀ ਹੱਥ ਜੋੜ ਕੇ ਬੇਨਤੀ ਆ ਕਿ ਵੀਰ ਭਰਾ ਉਹੀ ਸਾਈ ਪਾਇਆ ਕਰਨ ਜਿੰਨੇ ਮੱਝ ਖਰੀਦਣੀ ਆ।
ਇੱਕ ਵੀਰ ਜੀ ਆਪਾਂ ਵੇਚਣਾ ਝੋਟਾ ਵੇਚਣਾ ਜੀ,
ਅੱਛਾ ਜੀ। ਲਓ ਭਾਜੀ, ਆ ਮਾਲੀ ਦਿਖਾਉਣ ਲੱਗੇ ਆਪਾਂ ਤੁਹਾਨੂੰ।
ਇਹ ਖੀਰਾ ਜੇ, ਤੇ ਇਹ ਮੰਨ ਲਓ ਵੀ ਅਜੇ ਸਤਾਰਾਂ ਅਠਾਰਾਂ ਮਹੀਨਿਆਂ ਦਾ ਵਾ, ਤੇ ਕੱਦ ਕਾਠੀ ਪੂਰੀ ਚੰਗੀ ਜੇ।
ਅੱਛਾ ਜੀ। ਅੱਛਾ ਜੀ। ਠੀਕ ਹੈ, ਠੀਕ ਹੈ ਜੀ।
ਥੋੜਾ ਜਿਹਾ ਉਧਰੋਂ ਹਰਿਆਣੇ ਲਿਆਂਦਾ ਸੀ ਮੈਂ ਤੇ, ਪਰ ਥੋੜਾ ਲਿੱਸਾ ਹੋ ਗਿਆ ਵਾ ਹੁਣ, ਖੁਰਾਕ ਖਰੂਕ ਪਾਇਆ ਚਲੋ ਚੰਗਾ ਬਣ ਜੂਗਾ।
ਅੱਛਾ ਜੀ।
ਅਜੇ ਕੋਈ ਦੰਦ ਨਹੀਂ ਵੀਰ ਜੀ ਤੋੜਿਆ, ਬਿਲਕੁਲ ਖੀਰਾ ਜੇ, ਆਪਾਂ ਵਿਖਾ ਵੀ ਸਕਦੇ ਖੋਲ ਕੇ ਮੂੰਹ।
ਠੀਕ ਹੈ, ਠੀਕ ਹੈ। ਅੱਛਾ ਜੀ। ਲਓ ਬਾਈ ਜੀ, ਕੱਦ ਕਾਠ ਬਹੁਤ ਹੀ ਤਗੜਾ ਕਰ ਲਿਆ ਵਾ ਤੇ ਸੋਲਾਂ ਸਤਾਰਾਂ ਮਹੀਨੇ ਆ ਜੇ ਸਾਰੀ ਇਹਦੀ ਏਜ ਆ, ਤੇ ਹੈ ਵੀ ਠੰਡਾ ਧੀਰਾ ਵਾ ਬਿਲਕੁਲ।
ਆ ਲਿਆਓ ਲਾਗੇ ਕੈਮਰਾ, ਆ ਕੈਮਰਾ ਲਿਆਓ, ਵਿਖਾ ਲਓ ਦੰਦ। ਕੋਈ ਦੰਦ ਨਹੀਂ ਤੋੜਿਆ ਜੇ, ਬੱਚਾ ਬਿਲਕੁਲ।
ਠੀਕ ਹੈ, ਠੀਕ ਹੈ ਜੀ। ਲਓ ਵੀ ਸੱਜਣੋ, ਕਰ ਲਓ ਵੀਰ ਦੇ ਨਾਲ ਕੰਟੈਕਟ।
ਹਾਂਜੀ
ਤੇ ਕੱਦ ਕਾਠ ਵੀ ਚੰਗਾ ਵਾ ਤੇ ਹੈ ਵੀ ਚੰਗੇ ਸੀਮਨ ਦਾ ਵਾ। ਤੇ ਬਾਈ ਟੈਸਟੀ ਕਾਲੇ ਦੇ ਦਿਖਾਈਏ ਹੈ।
ਇੱਕ ਵੀਰ ਜੀ ਆਹ ਵਿਖਾ ਲਓ ਆਪਣੇ ਕੋਲ ਮਾਲ, ਜੇ ਕਿਸੇ ਵੀਰ ਭਰਾ ਦੇ ਚੱਲਦੇ ਹੋਵੇ ਨਾਲ ਆਪਾਂ ਨਾ ਇੱਧਰਲਾ ਸਾਰਾ ਵੇਚ ਦੇਣਾ।
ਅੱਛਾ ਜੀ। ਠੀਕ ਹੈ, ਠੀਕ ਹੈ। ਲਓ ਬਾਈ ਜੀ, ਟੈਸਟੀ ਕਾਲੇ ਦੇ ਕਰੋ ਚੈੱਕ ਰਿਆ, ਸੋਲਾਂ ਸਤਾਰਾਂ ਮਹੀਨਿਆਂ ਦੀ ਉਮਰ ਵਿੱਚ ਕੱਦ ਜਿਹੜਾ ਬਹੁਤ ਚੰਗਾ ਕਰ ਲਿਆ ਵਾ।
ਹਾਂਜੀ, ਇਹ ਬੜਾ ਵੱਡਾ ਵੀਰ ਜੀ ਮਾਲੀ ਬਣਨਾ, ਹਿਸਾਬ ਨਾਲ ਨਾਮੀ ਮਾਲੀ ਬਣੂਗਾ। ਤੇ
ਤੇ ਜਿਹੜਾ ਵੀਰ ਭਰਾ ਲੈ ਜਾਊਗਾ ਸਾਹ ਬਲਾ ਤੇ ਚੰਗਾ ਸਾਹ ਸਾਹਣ ਬਣ ਜਾਣਾ ਇਹਨੇ। ਤੇ ਇਹਦਾ ਮੁੱਲ ਬਾਈ ਫਿਰ?
ਮੁੱਲ ਵੀਰ ਜੀ ਇਹਨਾਂ ਦੇ ਫੋਨ ਤੇ ਕਰਾਂਗੇ।
ਅੱਛਾ ਜੀ।
ਹਾਂਜੀ, ਆਹ ਕੱਟੀ ਜੀ ਵੀਰ ਜੀ ਆਪਣੇ ਕੋਲ, ਇਹਦੀ ਵੀ ਮੰਨ ਲਓ ਵੀ ਅਜੇ ਖੀਰੀ ਆ, ਮੂੰਹੋਂ ਕੋਈ ਦੰਦ ਨਹੀਂ ਤੋੜਿਆ, ਤੇ ਦੋ ਮਹੀਨਿਆਂ ਦੀ ਪੂਰੀ ਚੈੱਕ ਪਾਸ ਜੇ।
ਅੱਛਾ ਜੀ। ਅੱਛਾ ਜੀ।
ਹਾਂਜੀ, ਆਹ ਬੂਰੀ ਨੀਲੀ ਆ, ਇਹਨੇ ਵੀ ਕੋਈ ਦੰਦ ਨਹੀਂ ਅਜੇ ਤੋੜਿਆ, ਖੀਰੀ ਆ ਮੂੰਹੋਂ, ਇਹ ਵੀ ਦੋ ਮਹੀਨਿਆਂ ਦੀ ਚੈੱਕ ਪਾਸ ਆ।
ਠੀਕ ਹੈ ਜੀ। ਅੱਛਾ ਜੀ। ਅੱਛਾ ਜੀ। ਠੀਕ ਹੈ ਜੀ।
ਹਾਂਜੀ, ਤੇ ਹਾਂਜੀ ਇਹਨਾਂ ਦਾ ਫੋਨ ਤੇ ਆਪਾਂ ਸਾਰੇ ਵੀਰ ਭਰਾ ਨੂੰ ਗੱਲ ਕਰਾਂਗੇ।
ਇਹ ਸਾਰੀਆਂ ਸੇਲ ਦੀ ਹੈ ਬਾਈ? ਲਓ ਬਾਈ ਜੀ, ਬਿਲਕੁਲ ਖੀਰੀਆਂ ਤੇ ਦੋਵਾਂ ਦੋਵਾਂ ਮਹੀਨਿਆਂ ਦੀਆਂ ਚੈੱਕ ਪਾਸ ਆ।
ਆਹ ਵੀਰ ਜੀ ਸਾਢੇ ਚਾਰ ਮਹੀਨਿਆਂ ਦੀ। ਹਾਂਜੀ, ਇਹਨੇ ਵੀਰ ਜੀ ਦੋਂਦੀ ਦਾ ਦੰਦ ਤੋੜਿਆ ਵਾ ਜੇ, ਇਹ ਸਾਢੇ ਚੌਂ ਮਹੀਨਿਆਂ ਦੀ ਚੈੱਕ ਪਾਸ ਆ।
ਅੱਛਾ ਜੀ। ਠੀਕ ਹੈ, ਠੀਕ ਹੈ ਜੀ।
ਹਾਂਜੀ, ਚੈੱਕ ਕਰਵਾਈਆਂ ਵਾ।
ਲਓ ਬਾਈ ਜੀ, ਚੰਗੇ ਸੀਮਨ ਦੀਆਂ ਵੀ ਝੋਟੀਆਂ ਬਾਈ ਦੇ ਕੋਲ।
ਤੇ ਆਹ ਵੀਰ ਜੀ ਨੀਲੀ ਦੀ ਆ, ਪਿਓਰ ਨੀਲੀ ਦੀ ਡੇਢ ਕੱਟ ਵਾਲੇ,
ਹਾਂਜੀ ਹਾਂਜੀ, ਟੇਢਾ ਕੱਟ ਤੇ ਮਣਕੀ ਅੱਖ, ਕਰੋ ਚੈੱਕ।
ਮਣਕੀ ਅੱਖ। ਇਹ ਵੀ ਜੀ ਮੰਨ ਲਓ ਵੀ ਇਹਨੂੰ ਅਜੇ ਘੱਟ ਆ ਟਾਈਮ, ਇਹਨੂੰ ਇੱਕ ਮਹੀਨੇ ਤੋਂ ਮੰਨ ਲਓ ਵੀ ਉੱਤੇ ਟਾਈਮ ਹੋ ਗਿਆ ਵੀ ਸੌ ਚੋਂ ਸੌ ਪਰਸੈਂਟ ਇਹ ਵੀ ਝੋਟੀ ਖਲੋਊਗੀ।
ਅੱਛਾ ਜੀ, ਅੱਛਾ ਜੀ, ਸਾਰੀਆਂ ਗੱਭਣਾਂ ਹੀ ਆ ਕਿ ਤਕਰੀਬਨ ਆਪਣੇ ਕੋਲ?
ਹਾਂਜੀ, ਸਾਰੀਆਂ ਗੱਭਣਾਂ ਹੀ ਆ ਤਕਰੀਬਨ।
ਠੀਕ ਹੈ, ਠੀਕ ਹੈ, ਤੇ ਸਾਰੀਆਂ ਸੇਲ ਲਈ ਆ?
ਮੈਂ ਨਾ ਕੋਈ ਵੀਰ ਭਰਾ ਫੋਨ ਲਾਵੇ ਤੇ ਰੱਖੀਆਂ ਮੈਂ ਮਤਲਬ ਵੀ ਘਰੇ ਆ, ਪਰ ਮੇਰੀ ਥੋੜੀ ਜਿਹੀ ਕੋਈ ਸਕੀਮ ਆ, ਆਪਾਂ ਉਧਰ ਕੋਈ ਅਦਲਾ ਬਦਲੀ ਕਰਨੀ, ਸੌ ਤੁਹਾਨੂੰ ਪਤਾ ਗੱਲਾਂ ਹੁੰਦੀਆਂ ਤੇ।
ਅੱਛਾ ਜੀ, ਅੱਛਾ ਜੀ, ਹਾਂਜੀ ਹਾਂਜੀ। ਤੇ ਲਓ ਬਾਈ ਜੀ, ਕਰ ਲਓ ਬਾਈ ਦੇ ਨਾਲ ਕੰਟੈਕਟ। ਤੇ ਗੱਭਣਾ ਝੋਟੀਆਂ ਤੇ ਹੈ ਵੀ ਚੰਗੇ ਸੀਮਨ ਦੀਆਂ ਵਾ, ਸਾਰੀਆਂ ਹੀ ਮੋਹਰਾ ਨਸਲ ਦੀਆਂ ਵਾ, ਤੇ ਇੱਕ ਨੀਲੀ ਬੂਰੀ ਆ ਤੇ ਬਹੁਤ ਹੀ ਚੰਗੇ ਰਿਕਾਰਡ ਵਾਲੀ ਆ। ਤੇ ਕਰੋ ਬਾਈ ਸ਼ੇਰੇ ਦੇ ਨਾਲ ਕੰਟੈਕਟ ਤੇ ਵੀਡੀਓ ਨੂੰ।